12 ਅਪ੍ਰੈਲ ਨੂੰ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ, ਪਰੰਤੂ ਇਸ ਤੋਂ ਪਹਿਲਾਂ ਹੀ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ। ਬਾਗੀ ਧੜਾ ਤੇ ਬਾਦਲ ਧੜਾ ਇੱਕ ਦੂਜੇ ਨੂੰ ਲੈ ਕੇ ਲਗਾਤਾਰ ਗੰਭੀਰ ਜਿਹੜੇ ਕਿ ਇਲਜ਼ਾਮ ਵੀ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਤੇ ਦੱਸ ਦਈਏ ਕਿ ਹੁਣ ਬਾਗੀ ਧੜਾ ਲਗਾਤਾਰ ਉੱਥੇ ਹੀ ਬਾਦਲ ਧੜੇ ਨੂੰ ਲਲਕਾਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਭਗੌੜਾ ਭਗੌੜਾ ਕਹਿ ਕੇ ਲਲਕਾਰਿਆ ਜਾ ਰਿਹਾ। ਸੰਤਾ ਸਿੰਘ ਉਦੈਪੁਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਦੂਜੇ ਪਾਸੇ ਉਹਨਾਂ ਨੇ ਬਾਦਲ ਧੜੇ ਦੇ ਉੱਤੇ ਪਲਟਵਾਰ ਕੀਤਾ ਹੈ। ਤੇ ਦੱਸ ਦਈਏ ਕਿ 2 ਦਸੰਬਰ ਦੇ ਹੁਕਮਨਾਮੇ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤੇ ਨੇ ਕਿ ਜੋ 2 ਦਸੰਬਰ ਦਾ ਹੁਕਮਨਾਮਾ ਜਾਰੀ ਹੋਇਆ ਸੀ, ਉਸ ਤੋਂ ਵੀ ਬਾਦਲਾਂ ਨੇ ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਨਾਲ ਮੁੜ ਮੱਥਾ ਲਾਇਆ ਹੈ ਤੇ ਸਾਰੇ ਹੁਕਮਾਂ ਤੋਂ ਭਗੌੜਾ ਹੋ ਗਏ ਨੇ, ਇਹ ਬਿਆਨ ਦਿੱਤੇ ਗਏ ਨੇ। ਤੇ ਜਿਸ ਤੋਂ ਬਾਅਦ ਉੱਥੇ ਹੀ ਬਿਆਨ ਦਿੰਦੇ ਸਾਰ ਬਾਕੀਆਂ ਦੇ ਵੱਲੋਂ ਹੁਣ ਬਾਦਲ ਧੜੇ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਫੈਸਲਾ ਜਿਹੜਾ ਅਕਾਲ ਤਖਤ ਸਾਹਿਬ ਤੇ ਹੋਣ ਵਾਸਤੇ ਗਿਆ, ਉਹ ਫੈਸਲਾ ਜਿਹੜਾ ਹੁਣ 2 ਦਸੰਬਰ 2024 ਨੂੰ ਹੋਇਆ, ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਫਿਰ ਬੜੇ ਭੁਲੇਖੇ ਪਾਏ ਗਏ। ਅੱਜ ਵੀ ਜਿਹੜੇ ਆ ਇੱਕ ਜਿਹੜਾ ਮੈਂ ਕਹਾਂ ਵੀ ਭਗੌੜਾ ਦਲ, ਜਿਹਦਾ 12 ਤਰੀਕ ਨੂੰ ਨਵਾਂ ਪ੍ਰਧਾਨ ਉਹਨਾਂ ਨੇ ਬਣਾਉਣਾ ਆਪਣਾ, ਅਕਾਲੀ ਦਲ ਨਹੀਂ, ਉਹ ਕਿਸੇ ਮੌਕੇ ਬਾਦਲ ਦਲ ਬਣਾ ਲਿਆ, ਹੁਣ ਉਹ ਭਗੌੜਾ ਦਲ ਹੈ। ਭਗੌੜਾ ਕਾਹਤੋਂ ਹੈ? ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ। ਚਲੋ ਜੀ, ਅਸੀਂ ਤਾਂ ਮੰਨ ਲਏ, ਹੁਣ ਸਾਨੂੰ ਫਿਰ ਤੁਸੀਂ ਭਗੌੜੇ ਕਹਿੰਦੇ ਹੋ। ਅਸੀਂ ਤਾਂ ਸੇਵਾ ਵੀ ਕਰ ਲਈ, ਪਰ ਸੇਵਾ ਕਰ ਲਈ, ਹਜ਼ੂਰ ਬਾਣੀ ਅੰਦਰ ਕਹਿੰਦੇ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ, ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨੋਂ ਕਸੁੱਧਾਂ ਕਾਲੀਆਂ ਬਾਹਰੋਂ ਚਿਤਵੜੀਆਂ। ਇਹ ਉਹ ਲੋਕ ਨੇ, ਗੱਲਾਂ ਮੋਮੋ ਠਗਣੀ ਦੀਆਂ ਗੱਲਾਂ ਕਹਿੰਦੇ ਨੇ ਅਕਾਲ ਤਖਤ ਨੂੰ ਸਮਰਪਿਤ ਹੈ, ਪਰ ਅਕਾਲ ਤਖਤ ਦੇ ਹੁਕਮਨਾਮੇ ਤੋਂ ਭੱਜੇ ਕੌਣ? ਜਿਸ ਦਿਨ ਦੀ ਅਕਾਲ ਤਖਤ ਸਾਹਿਬ ਦੇ ਹੁਕਮ ਦਾ ਕਮੇਟੀ ਬਣੀ 7 ਮੈਂਬਰੀ, 2 ਮਹੀਨੇ ਚੋਣ ਨਾ ਹੋਣ, ਮੀਟਿੰਗ ਨਾ ਹੋਣ ਦਿੱਤੀ। ਅਸੀਂ ਬੜੀ ਕੋਸ਼ਿਸ਼ ਕੀਤੀ, ਸਰਦਾਰ ਹਰਜਿੰਦਰ ਸਿੰਘ ਧਾਮੀ ਜੋ ਮੁਖੀ ਬਣਾਏ ਸਨ ਪ੍ਰਧਾਨ ਐਸਜੀਪੀਸੀ, ਨਾ ਮੰਨੇ। ਅਖੀਰ ਨੂੰ ਜਦੋਂ ਕੀਤੀ ਮੀਟਿੰਗ ਕੀਤੀ, ਕਹਿੰਦੇ ਵੀ ਆਪਣਾ ਇਹ ਆਪਾਂ ਜਿਹੜੀ ਉਹਨਾਂ ਨੇ ਭਰਤੀ ਕੀਤੀ ਹੈ ਉਹਦੀ ਆਪਾਂ ਵੈਰੀਫਿਕੇਸ਼ਨ ਕਰ ਲੈਂਦੇ ਹਾਂ। ਪਹਿਲੀ ਗੱਲ ਤਾਂ ਇਹ ਭਗੌੜਾ ਜਿਹੜੀ ਮੈਂ ਬੇਨਤੀ ਕੀਤੀ ਹੈ, ਅਕਾਲ ਤਖਤ ਸਾਹਿਬ ਹੁਕਮ ਸੀ ਕਿ ਇਹ 7 ਮੈਂਬਰੀ ਕਮੇਟੀ ਦੀ ਰਾਹੀਂ ਇਹ ਭਰਤੀ ਆਰੰਭ ਕਰਨਗੇ, ਪਰ ਉਹਨਾਂ ਨੇ ਜਿਹੜੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਸੀ, ਜਿਹਦਾ ਐਲਾਨ ਹੁਕਮਨਾਮਾ ਸੀ, ਪਰ ਉਸੇ ਨੈਤਿਕ ਅਧਿਕਾਰ ਗਵਾ ਚੁੱਕੀ ਲੀਡਰਸ਼ਿਪ ਨੇ ਭਰਤੀ ਆਰੰਭ ਕਰਤੀ ਆਪਣੀ ਮਰਜ਼ੀ ਨਾਲ। ਫੈਸਲਾ ਜਿਹੜਾ ਅਕਾਲ ਤਖਤ ਸਾਹਿਬ ਤੇ ਹੋਣ ਵਾਸਤੇ ਗਿਆ, ਉਹ ਫੈਸਲਾ ਜਿਹੜਾ ਹੁਣ 2 ਦਸੰਬਰ 2024 ਨੂੰ ਹੋਇਆ, ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਫਿਰ ਬੜੇ ਭੁਲੇਖੇ ਪਾਏ ਗਏ। ਅੱਜ ਵੀ ਜਿਹੜੇ ਆ ਇੱਕ ਜਿਹੜਾ ਮੈਂ ਕਹਾਂ ਵੀ ਭਗੌੜਾ ਦਲ ਜਿਹਦਾ 12 ਤਰੀਕ ਨੂੰ ਨਵਾਂ ਪ੍ਰਧਾਨ ਉਹਨਾਂ ਨੇ ਬਣਾਉਣਾ ਆਪਣਾ, ਅਕਾਲੀ ਦਲ ਨਹੀਂ, ਉਹ ਕਿਸੇ ਮੌਕੇ ਬਾਦਲ ਦਲ ਬਣਾ ਲਿਆ, ਹੁਣ ਉਹ ਭਗੌੜਾ ਦਲ ਹੈ। ਭਗੌੜਾ ਕਾਹਤੋਂ ਹੈ? ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ। ਚਲੋ ਜੀ, ਅਸੀਂ ਤਾਂ ਮੰਨ ਲਏ, ਹੁਣ ਸਾਨੂੰ ਫਿਰ ਤੁਸੀਂ ਭਗੌੜੇ ਕਹਿੰਦੇ ਹੋ। ਅਸੀਂ ਤਾਂ ਸੇਵਾ ਵੀ ਕਰ ਲਈ, ਪਰ ਸੇਵਾ ਕਰ ਲਈ, ਹਜ਼ੂਰ ਬਾਣੀ ਅੰਦਰ ਕਹਿੰਦੇ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਐ। ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ, ਮਨੋਂ ਕਸੁੱਧਾਂ ਕਾਲੀਆਂ, ਬਾਹਰੋਂ ਚਿਤਵੜੀਆਂ। ਇਹ ਉਹ ਲੋਕ ਨੇ, ਗੱਲਾਂ ਮੋਮੋ ਠਗਣੀ ਦੀਆਂ ਗੱਲਾਂ ਕਹਿੰਦੇ ਨੇ ਅਕਾਲ ਤਖਤ ਨੂੰ ਸਮਰਪਿਤ ਹੈ, ਪਰ ਅਕਾਲ ਤਖਤ ਦੇ ਹੁਕਮਨਾਮੇ ਤੋਂ ਭੱਜੇ ਕੌਣ? ਜਿਸ ਦਿਨ ਦੀ ਅਕਾਲ ਤਖਤ ਸਾਹਿਬ ਦੇ ਹੁਕਮ ਦਾ ਕਮੇਟੀ ਬਣੀ 7 ਮੈਂਬਰੀ, 2 ਮਹੀਨੇ ਚੋਣ ਨਾ ਹੋਣ, ਮੀਟਿੰਗ ਨਾ ਹੋਣ ਦਿੱਤੀ। ਅਸੀਂ ਬੜੀ ਕੋਸ਼ਿਸ਼ ਕੀਤੀ, ਸਰਦਾਰ ਹਰਜਿੰਦਰ ਸਿੰਘ ਧਾਮੀ ਜੋ ਮੁਖੀ ਬਣਾਏ ਸਨ ਪ੍ਰਧਾਨ ਐਸਜੀਪੀਸੀ, ਨਾ ਮੰਨੇ। ਅਖੀਰ ਨੂੰ ਜਦੋਂ ਕੀਤੀ ਮੀਟਿੰਗ ਕੀਤੀ, ਕਹਿੰਦੇ ਵੀ ਆਪਣਾ ਇਹ ਆਪਾਂ ਜਿਹੜੀ ਉਹਨਾਂ ਨੇ ਭਰਤੀ ਕੀਤੀ ਹੈ ਉਹਦੀ ਆਪਾਂ ਵੈਰੀਫਿਕੇਸ਼ਨ ਕਰ ਲੈਂਦੇ ਆ। ਪਹਿਲੀ ਗੱਲ ਤਾਂ ਇਹ ਭਗੌੜਾ ਜਿਹੜੀ ਮੈਂ ਬੇਨਤੀ ਕੀਤੀ ਹੈ, ਅਕਾਲ ਤਖਤ ਸਾਹਿਬ ਹੁਕਮ ਸੀ ਕਿ ਇਹ 7 ਮੈਂਬਰੀ ਕਮੇਟੀ ਦੀ ਰਾਹੀਂ ਇਹ ਭਰਤੀ ਆਰੰਭ ਕਰਨਗੇ, ਪਰ ਉਹਨਾਂ ਨੇ ਜਿਹੜੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਸੀ, ਜਿਹਦਾ ਐਲਾਨ ਹੁਕਮਨਾਮਾ ਸੀ, ਪਰ ਉਸੇ ਨੈਤਿਕ ਅਧਿਕਾਰ ਗਵਾ ਚੁੱਕੀ ਲੀਡਰਸ਼ਿਪ ਨੇ ਭਰਤੀ ਆਰੰਭ ਕਰਤੀ ਆਪਣੀ ਮਰਜ਼ੀ ਨਾਲ।